ਬਹੁਤ ਵੱਡੀ ਖਬਰ ਆ, ਜਿਵੇਂ ਕਿ ਜਸਪ੍ਰੀਤ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਨਵਾਂ ਮੋੜ ਆ ਗਿਆ ਔਰ ਦੂਜੇ ਪਾਸੇ ਕਾਂਸਟੇਬਲ Amandeep Kaur ਮੱਕੜ ਦੇ ਨਾਲ ਜਿਹੜੀ ਇੰਟਰਵਿਊ ਕਰਦੀ ਆ, ਉਸ ਤੋਂ ਬਾਅਦ ਦਾ ਜਿਹੜਾ ਇੱਕ ਮਾਮਲਾ ਖੜਾ ਹੋ ਗਿਆ, ਇੱਕ ਕਾਲ ਰਿਕਾਰਡਿੰਗ ਦੀ ਬਹੁਤ ਵੱਡੀ ਚਰਚਾ ਹੋ ਰਹੀ ਆ ਔਰ ਉਹ ਵਾਇਰਲ ਵੀ ਹੋ ਚੁੱਕੀ ਹੈ। ਤੁਹਾਨੂੰ ਮੈਂ ਉਹਦਾ ਕੁਝ ਐਸਾ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਕਿਉਂਕਿ Amandeep Kaur ਨੇ ਕੀ ਕੀਤਾ, ਪੂਰੀ ਤੁਹਾਨੂੰ ਕਹਾਣੀ ਅੱਜ ਤੁਹਾਡੇ ਸਾਹਮਣੇ ਧਰਨੀ ਹੈ। ਔਰ ਦੂਜੇ ਪਾਸੇ ਜਸਪ੍ਰੀਤ ਮਾਮਲੇ ਦੇ ਵਿੱਚ ਇੱਕ ਐਸਾ ਮੋੜ ਤੁਹਾਡੇ ਸਾਹਮਣੇ ਧਰਾਂਗੇ ਕਿ ਜਿਹੜਾ Jaspreet Singh ਦਾ ਐਨਕਾਊਂਟਰ ਕੀਤਾ ਗਿਆ ਕੈਨੇਡਾ ਦੇ ਵਿੱਚੋਂ, ਕਿਹਨੇ ਬੁਲਾਇਆ ਔਰ ਕਿਸ ਨੇ ਉਹਦਾ ਐਨਕਾਊਂਟਰ ਕਰਵਾਇਆ, ਕਿਉਂਕਿ ਉਹਦੇ ਮਾਤਾ ਪਿਤਾ ਨੇ ਅਕਸਰ ਤੁਹਾਡੇ ਸਾਹਮਣੇ ਬਹੁਤ ਸਾਰੇ ਯਾਨੀ ਸਬੂਤ ਧਰੇ ਮੀਡੀਆ ਦੇ ਵਿੱਚ ਕਿ ਸਾਡੇ ਬੇਟੇ ਨੂੰ ਮਾਰਿਆ ਗਿਆ, ਉਹਨੂੰ ਜਿੰਦਾ ਵੀ ਫੜਿਆ ਜਾ ਸਕਦਾ ਸੀ। ਕਿਉਂਕਿ ਜਿਹੜੀ ਇੱਕ ਵੀਡੀਓ ਦਾ ਜ਼ਿਕਰ ਹੋਇਆ, ਕੱਲ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਪਾਈ ਆ ਜਿਹਦੇ ਵਿੱਚ ਗੁਰਤੇਜ ਸਿੰਘ ਢਿੱਲੋਂ ਨੇ ਇਹ ਗੱਲ ਕਹੀ ਸੀ, ਕਹਿੰਦਾ ਭਾਈ ਅਸੀਂ ਇਹ ਵੀਡੀਓ ਹਾਈ ਕੋਰਟ ਦੇ ਅੰਦਰ ਧਰਨਾ ਹੈ। ਕਿਹੜਾ ਵੀਡੀਓ ਹੈ, ਉਹੀ ਵੀਡੀਓ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਾਂਗੇ। ਕਿਉਂਕਿ ਵੀਡੀਓ ਦੇ ਵਿੱਚ ਦਰਅਸਲ ਦੇ ਵਿੱਚ ਜਦੋਂ ਉਹ ਐਨਕਾਊਂਟਰ ਕਰ ਰਹੀ ਸੀ ਪੰਜਾਬ ਦੀ ਪੁਲਿਸ ਵਾਲੇ, ਉਹੀ ਚਾਰ ਐਸਐਚਓ, ਤਾਂ ਉਹਨਾਂ ਦੇ ਐਨਕਾਊਂਟਰ ਦੇ ਬਾਵਜੂਦ ਵੀ ਉਸ ਬੰਦੇ ਦੇ ਹੱਥ ਖੜੇ ਸੀ, ਤਾਂ ਫੇਰ ਵੀ ਉਹਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹੀ ਵੀਡੀਓ ਉਹਨਾਂ ਨੂੰ ਜੇਲ੍ਹ ਤੱਕ ਪਹੁੰਚਾਊਗਾ ਔਰ ਇਹਦਾ ਤੁਹਾਡੇ ਸਾਹਮਣੇ ਅੱਜ ਖੁਲਾਸਾ ਕਰਾਂਗੇ ਕਿ ਆਖਰ ਮਾਮਲਾ ਕੀ ਹੈ, ਵਜ੍ਹਾ ਕੀ ਬਣੀ ਉਹਦੇ ਐਨਕਾਊਂਟਰ ਦੀ, ਕਿਹਨੇ ਬੁਲਾਇਆ ਸੀ Jaspreet Singh ਨੂੰ। ਔਰ ਦੂਜੇ ਪਾਸੇ ਜਿਹੜੀ ਕਾਂਸਟੇਬਲ Amandeep Kaur ਹੈ, ਇਹਦੇ ਉੱਤੇ ਵੀ ਬਹੁਤ ਵੱਡੇ ਵੱਡੇ ਸਵਾਲ ਉੱਠੇ ਨੇ ਮੱਕੜ ਦੀ ਇੰਟਰਵਿਊ ਹੋਣ ਤੋਂ ਬਾਅਦ। ਉਸ ਇੰਟਰਵਿਊ ਤੋਂ ਬਾਅਦ ਬਹੁਤ ਵੱਡੀ ਹਾਹਾਕਾਰ ਮੱਚੀ ਹੈ। ਤਾਂ ਹੁਣ ਮੈਂ ਤੁਹਾਨੂੰ ਦੋਵੇਂ ਵੀਡੀਓ ਇੱਕ ਇੱਕ ਕਰਕੇ ਸੁਣਾਉਂਗਾ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਪੰਜਾਬ ਦਾ ਬਹੁਤ ਚਰਚਿਤ ਮਾਮਲਾ ਜਸਪ੍ਰੀਤ ਇਨਕਾਊਂਟਰ ਮਾਮਲਾ, ਜੋ ਕਿ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਰਿਹਾ। ਜਸਪ੍ਰੀਤ ਕੈਨੇਡਾ ਰਹਿੰਦਾ ਸੀ, ਅਚਾਨਕ ਘਰਦਿਆਂ ਨੂੰ ਬਿਨਾਂ ਦੱਸੇ ਪੰਜਾਬ ਆਉਂਦਾ ਅਤੇ ਆਪਣੇ ਹੀ ਇੱਕ ਪਿੰਡ ਦੇ ਬੱਚੇ ਨੂੰ ਅਗਵਾ ਕਰ ਲੈਂਦਾ, ਫਿਰੌਤੀ ਮੰਗਦਾ ਅਤੇ ਉਸ ਤੋਂ ਬਾਅਦ ਜਸਪ੍ਰੀਤ ਦਾ ਐਨਕਾਊਂਟਰ ਹੋ ਜਾਂਦਾ ਹੈ। ਜਿਹੜੇ ਬੱਚੇ ਨੂੰ ਚੱਕਿਆ ਜਾਂਦਾ ਅਤੇ ਜਿਹੜਾ ਮੁੰਡਾ ਚੱਕਦਾ, ਇਹ ਦੋਏ ਪਰਿਵਾਰਾਂ ਦੇ ਪਹਿਲਾਂ ਵਧੀਆ ਰਿਲੇਸ਼ਨ ਹੁੰਦੇ ਨੇ, ਪਰ ਪਤਾ ਨਹੀਂ ਕੀ ਹੁੰਦਾ ਪਿੱਛੇ ਦੀ ਸਟੋਰੀ ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਆਖਰ ਕਿਉਂ ਇੱਕ ਜਾਣ ਪਹਿਚਾਣ ਦੇ ਪਰਿਵਾਰ ਦੇ ਬੱਚੇ ਨੂੰ ਹੀ ਜਸਪ੍ਰੀਤ ਨੇ ਕਿਉਂ ਚੁਣਿਆ। ਅਗਰ ਪੈਸੇ ਹੀ ਮੰਗਣੇ ਸੀ, ਕੋਈ ਹੋਰ ਬੱਚੇ ਨੂੰ ਵੀ ਚੱਕ ਸਕਦੇ ਸੀ, ਪਰ ਜਿਹੜਾ ਨਾਲ ਜਾਣ ਪਹਿਚਾਣ ਸੀ ਉਹਨਾਂ ਦੇ ਬੱਚੇ ਨੂੰ ਚੁੱਕਣਾ, ਉਹ ਵੀ ਕੈਨੇਡਾ ਤੋਂ ਆ ਕੇ, ਕੈਨੇਡਾ ਦੇ ਵਿੱਚ ਤਕਰੀਬਨ ਤਕਰੀਬਨ ਸੈੱਟ ਸੀ, ਵਿਆਹ ਵੀ ਹੋ ਚੁੱਕਿਆ ਸੀ ਕਹਿੰਦੇ ਨੇ, ਘਰ ਵਾਲੇ ਵੀ ਉਹਨਾਂ ਦੀ ਕੈਨੇਡਾ ਸੀ। ਫਿਰ ਐਸੀ ਕੀ ਲੋੜ ਪੈ ਗਈ ਕਿ ਇੱਥੇ ਆ ਕੇ ਉਹ ਪੱਚੀ ਤੀਹ ਲੱਖ ਰੁਪਏ ਤੇ ਆ ਜਾਂਦਾ ਅਤੇ ਫਿਰੌਤੀ ਦੀ ਰਕਮ ਇੰਨੀ ਕੁ ਹੁੰਦੀ ਹੈ ਕਿ ਪੱਚੀ ਤੀਹ ਲੱਖ ਰੁਪਏ ਦੇ ਵਿੱਚ ਸਮਝੌਤਾ ਵੀ ਹੋਣ ਲੱਗਦਾ। ਜਿਹੜਾ ਬੰਦਾ ਬਾਹਰ ਰਹਿੰਦਾ, ਮੇਰੇ ਖਿਆਲ 'ਚ ਮੈਨੂੰ ਤਾਂ ਨਹੀਂ ਲੱਗਦਾ ਕਿ ਤੀਹ ਲੱਖ ਰੁਪਇਆ ਉਹਦੇ ਵਾਸਤੇ ਇੰਨੇ ਮਾਇਨੇ ਰੱਖਦਾ ਕਿ ਉਹ ਆਪਣੀ ਜ਼ਿੰਦਗੀ ਦਾਅ ਤੇ ਲਾ ਦੇ। ਸ਼ੁਰੂ ਤੋਂ ਲੋਕਾਂ ਦਾ ਕਹਿਣਾ ਸੀ ਕਿ ਦਾਲ ਦੇ ਵਿੱਚ ਕਿਤੇ ਨਾ ਕਿਤੇ ਕੁਝ ਕਾਲਾ ਜ਼ਰੂਰ ਹੈ, ਪਰ ਪਰਿਵਾਰ ਬੋਲ ਨਹੀਂ ਰਿਹਾ ਸੀ, ਜਸਪ੍ਰੀਤ ਦਾ ਪਰਿਵਾਰ। ਪਰ ਹੁਣ ਜਸਪ੍ਰੀਤ ਦਾ ਪਰਿਵਾਰ ਬੋਲਣ ਲੱਗਿਆ, ਉਹਨਾਂ ਨੇ ਸ਼ਰੇਆਮ ਕਹਿਣਾ ਸ਼ੁਰੂ ਕਰ ਦਿੱਤਾ, ਬਾਕਾਇਦਾ ਇੰਟਰਵਿਊ ਦਿੱਤੇ ਨੇ ਕਿ ਸਾਡਾ ਮੁੰਡਾ ਜਸਪ੍ਰੀਤ ਜਿਸ ਦਾ ਇਨਕਾਊਂਟਰ ਹੋਇਆ ਨਹੀਂ, ਕਰਵਾਇਆ ਗਿਆ। ਸਿੱਧਾ ਸਿੱਧਾ ਉਸ ਬੱਚੇ ਦੇ ਪਰਿਵਾਰ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ।
ਤਾਂ ਹੁਣ ਜਿਹੜੀ ਜਸਪ੍ਰੀਤ ਮਾਮਲੇ ਦੀ ਕਹਾਣੀ ਤੁਸੀਂ ਸੁਣੀ ਹੈ, ਇਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸੂਗਾ ਕਿ ਮਾਮਲਾ ਕੀ ਸੀ, ਕਿਹਨੇ ਬੁਲਾਇਆ। ਔਰ ਜਿਹੜਾ ਹੁਣ ਇਸ Amandeep Kaur ਦਾ ਖੁਲਾਸਾ ਹੈ, ਇਹ ਇੱਕ ਨਿਹੰਗ ਸਿੰਘ ਬੰਨੀਓ ਹੋ ਰਿਹਾ ਕਿ ਜਿਹੜਾ ਮੱਕੜ ਪੱਤਰਕਾਰ ਉਹਦੇ ਕੋਲ ਪਹੁੰਚਿਆ, ਉਹਦੀ ਇੰਟਰਵਿਊ ਕਰਨ ਉਹਦੀ ਕੋਠੀ ਦੇ ਵਿੱਚ ਚਲਿਆ ਗਿਆ। ਤਾਂ ਉਸ ਇੰਟਰਵਿਊ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਅਗਰ ਇਹ ਖਾਲਸਾ ਜੀ ਕੀ ਕਹਿ ਰਹੇ ਨੇ, ਸੁਣੋ।
ਕਰਦੇ ਆ। ਜਿਹੜੀ Thar ਵਾਲੀ ਬੀਬੀ ਆ, ਚਿੱਟੇ ਵਾਲੀ ਜਿਹੜੀ ਬੀਬੀ ਆ, ਉਹਦੇ ਉੱਤੇ ਆਪਾਂ ਜਰਾ ਕੁ ਵਿਚਾਰ ਵਟਾਂਦਰਾ ਕਰਨਾ ਆ ਤੇ ਆਪਾਂ ਕਰੀਏ ਗੱਲਬਾਤ। ਮੈਂ ਕੱਲ ਉਹ ਮੱਕੜ ਦੀ ਵੀਡੀਓ ਡਿਆ ਸੁਣਨ, ਮੈਂ ਸਾਰੀ ਵੀਡੀਓ ਸੁਣੀ ਆ ਤੇ ਮੱਕੜ ਬੜਾ ਦਬਾਉਣ ਦੀ ਕੋਸ਼ਿਸ਼ ਕਰਨ ਡਿਆ ਤੇ ਮੈਂ ਕਹਿਣਾ ਚਾਹੁੰਦਾ ਵੀ ਮੱਕੜਾ, ਉਹ ਮੱਕੜਾ, ਤੇਰੇ ਵਰਗੇ ਬੰਦੇ ਬਹੁਤ ਆਏ ਤੇ ਗਏ। ਜਿੰਨਾ ਮਰਜ਼ੀ ਤੂੰ ਚੰਗਾ ਬਣ, ਜਿੰਨਾ ਮਰਜ਼ੀ ਤੂੰ ਪੱਤਰਕਾਰੀ ਕਰ, ਪਰ ਤੇਰੇ ਵਰਗੀ ਨੂੰ ਅਗਲੇ ਨੇ ਖੰਘਣ ਨਹੀਂ ਦਿੱਤਾ। ਤੈਨੂੰ ਦਬੋ ਕੇ ਦਬੋਚ ਕੇ ਰੱਖ ਲਿਆ ਅਗਲੀ ਨੇ। ਜਿਹੜੀ ਤੂੰ ਵੀਡੀਓ ਬਣਾਉਣ ਗਿਆ ਸੀ ਉੱਥੇ, ਅਗਲਾ ਸਵਾਲ ਕੱਲਾ ਕੱਲਾ ਕਰਕੇ ਪੁੱਛ ਰਿਹਾ, ਘੁਮਾ ਘੁਮਾ ਕੇ ਪੁੱਛ ਕੇ ਪੁੱਛ ਰਿਹਾ ਬੀਬੀ ਨੂੰ, ਬੀਬੀ ਤੁਸੀਂ ਫੋਟੋਆਂ ਲਾਉਂਦੇ ਰਹੇ ਆ, ਤੁਸੀਂ ਗੱਡੀਆਂ ਕਿੱਥੋਂ ਆਈਆਂ, ਘੜੀਆਂ ਕਿੱਥੋਂ ਆਈਆਂ, ਆਈਫੋਨ ਕਿੱਥੋਂ ਆਏ? ਉਹਨੇ ਗਾੜੀ ਟਿਕਾ ਕੇ ਜਵਾਬ ਦਿੱਤੇ, ਠੋਕ ਕੇ ਜਵਾਬ ਦਿੱਤੇ, ਗੱਲ ਕਰਨ ਜੋਗਾ ਨਹੀਂ ਛੱਡਿਆ ਅਗਲੀ ਨੇ। ਬੀਬੀ ਪਤਾ ਕੌਣ ਆ ਉਹ? ਉਹ ਤਿੱਖੀ ਤੇਜ਼ ਤਾਰ ਬੀਬੀ ਆ, ਤਿੱਖੀ ਤੇਜ਼ ਤਦਾਰ ਐ, ਤਿੱਖੀ ਤੇਜ਼ ਆ ਪੂਰੀ, ਤੇਜ਼ ਧਾਰ ਉਹਦੀ ਜ਼ੁਬਾਨ, ਤੇਜ਼ ਧਾਰ ਉਹਦੀ ਨਿਗਾਹ ਤੇ ਤੇਜ਼ ਧਾਰ ਉਹਦੀ ਚਾਲ।
ਯਾਨੀ ਮੱਕੜ ਦੀ ਇੰਟਰਵਿਊ ਤੋਂ ਬਾਅਦ ਇਹ ਤਾਂ ਗੱਲ ਸਾਫ਼ ਹੋ ਗਈ ਆ ਪੂਰੇ ਪੰਜਾਬ ਦੇ ਅੰਦਰ, ਯਾਨੀ ਦੋ ਮਿਲੀਅਨ ਦੇ ਆਸ-ਪਾਸ ਜਿਹੜੀ ਉਹ ਵੀਡੀਓ ਪਹੁੰਚ ਚੁੱਕੀ ਆ, ਕ੍ਰਾਸ ਕਰ ਗਈ ਹੈ ਦੋ ਮਿਲੀਅਨ ਨੂੰ। ਤਾਂ ਹੁਣ ਜਿਹੜੀ Amandeep Kaur ਬਠਿੰਡੇ ਵਾਲੀ ਆ, ਬਹੁਤ ਸਾਰੇ ਪੱਤਰਕਾਰ ਮੈਨੂੰ ਲੱਗਦਾ ਹੋਰ ਵੀ ਇੰਟਰਵਿਊ ਕਰਨਗੇ, ਪਰ ਸੱਚ ਕਿਸੇ ਨੂੰ ਨਹੀਂ ਪਤਾ ਲੱਗਦਾ। ਕਿਉਂ? ਕਿਉਂਕਿ ਦਰਅਸਲ ਦੇ ਵਿੱਚ ਜਿਹੜੀ Amandeep Kaur ਹੈ, ਜਿਹੜੇ ਬੰਦੇ ਨੂੰ, ਅੰਨ੍ਹੇ ਬੰਦੇ ਨੂੰ ਵੀ ਪਤਾ ਲੱਗਦਾ ਉਹਦੀਆਂ ਗੱਲਾਂ ਤੋਂ ਕਿ ਭਾਈ ਇਹ ਝੂਠ ਬੋਲ ਰਹੀ ਹੈ। ਪਿੱਛੇ ਜੇ ਕਿਹਾ ਜਾਂਦਾ ਸੀ ਨਾ ਵੀ ਕਹਿੰਦੇ ਉਹਦੇ ਆਈਪੀਐਸ ਆਫੀਸਰਾਂ ਦੇ ਨਾਲ ਵੱਡੇ ਵੱਡੇ ਲਿੰਕ ਨੇ, ਬਹੁਤ ਸਾਰੇ ਬੰਦਿਆਂ ਦੇ ਨਾਲ ਉਹਦੇ ਯਾਨੀ ਕਹਿੰਦੇ ਸੰਬੰਧ ਬਣੇ ਹੋਏ ਨੇ। ਔਰ ਕੱਲ੍ਹ ਤਾਂ ਹੋਰ ਵੀ ਹੱਦ ਹੋ ਗਈ, ਜਿਹੜੀ ਕਿ ਉਹਦੀ ਘਰ ਵਾਲੀ ਸੀ, ਜਿਹੜਾ ਬਲਵਿੰਦਰ ਸਿੰਘ ਉਹਦੇ ਨਾਲ ਰਹਿੰਦਾ ਸੀ Amandeep Kaur ਦੇ, ਉਹਨੇ ਵੀ ਆਪਣਾ ਇੱਕ ਇੰਟਰਵਿਊ ਕਰ ਦਿੱਤਾ। ਯਾਨੀ ਉਹਨੇ ਇੱਕ ਆਪਣੀ ਸਫਾਈ ਰੱਖੀ ਹੈ, ਕਹਿੰਦੀ ਇਹ ਜਨਾਨੀ ਮੇਰਾ ਬੰਦਾ ਸਾਂਭੀ ਬੈਠੀ ਹੈ ਤੇ ਮੇਰਾ ਜਿਹੜਾ ਕਿ ਪਰਿਵਾਰ ਦੇ ਵਿੱਚ ਇਹਨੇ ਬਹੁਤ ਵੱਡੀ ਫੁੱਟ ਪਾ ਰੱਖੀ ਹੈ।
ਔਰ ਹੁਣ ਜਿਹੜੀ ਇਹ Amandeep Kaur ਹੈ, ਇਹ ਕਿਸੇ ਦੇ ਵੀ ਪਲੇਂਜੇ ਦੇ ਵਿੱਚ ਨਹੀਂ ਆਉਂਦੀ। ਇੱਥੋਂ ਤੱਕ ਕਿ ਸਾਡੇ ਮੁੱਖ ਮੰਤਰੀ ਨੂੰ ਵੀ ਸਿੱਧਾ ਚੈਲੰਜ ਕਰ ਗਈ ਉਹ ਕਿ ਮੇਰਾ ਘਰ ਕਿਵੇਂ ਢਾਹ ਦੂ। ਇਹ ਸਵਾਲ ਬਹੁਤ ਵੱਡਾ ਸਵਾਲ ਹੈ। ਤੇ ਮੁੱਖ ਮੰਤਰੀ ਨੇ ਕੱਲ ਫੇਰ ਇੰਟਰਵਿਊ ਦੇ ਵਿੱਚ ਕਿਹਾ ਆਪਦੇ, ਕਹਿੰਦਾ ਅਸੀਂ ਵੱਡੇ ਵੱਡੇ ਅਫਸਰਾਂ ਨੂੰ ਨਹੀਂ ਛੱਡਦੇ, ਚਾਹੇ ਉਹ ਸਾਡੇ ਹੀ ਕਿਉਂ ਨਾ ਹੋਣ। ਭਾਈ ਤੁਹਾਡੇ ਹੀ ਨੇ, ਕਿਉਂਕਿ ਸਰਕਾਰ ਤੁਹਾਡੀ ਹੈ। ਔਰ ਦੂਜੇ ਪਾਸੇ ਆ ਜੋ Amandeep Kaur ਨੂੰ ਲੈ ਕੇ ਤਾਂ ਖੁਲਾਸਾ ਇਹੀ ਹੈ ਵੀ Amandeep Kaur ਦੇ ਵਾਕਈ ਆਫੀਸਰਾਂ ਦੇ ਨਾਲ, ਵੱਡੇ ਵੱਡੇ ਅਫਸਰਾਂ ਦੇ ਨਾਲ ਇਹਦੇ ਟਾਂਕੇ ਫਿੱਟ ਨੇ। ਔਰ ਦੂਜੇ ਪਾਸੇ Jaspreet Singh ਨੂੰ ਬੁਲਾਉਣ ਵਾਲਾ ਕੌਣ ਹੈ? Jaspreet Singh ਨੂੰ ਇੱਕ ਪਲਾਨਿੰਗ ਦੇ ਤਹਿਤ ਮਾਰਿਆ ਗਿਆ, ਯਾਨੀ ਜਿਸ ਵਕਤ ਐਨਕਾਊਂਟਰ ਹੋ ਰਿਹਾ ਸੀ ਉਸ ਵਕਤ ਦੀ ਵੀਡੀਓ, ਗੁਰਤੇਜ ਸਿੰਘ ਢਿੱਲੋਂ ਯਾਨੀ ਕਰਨਲ ਦੇ ਸਾਢੂ ਦੀ ਗੱਲ ਹੈ, ਉਸ ਬੰਦੇ ਨੇ ਦਾਅਵਾ ਕਰ ਦਿੱਤਾ, ਕਹਿੰਦਾ ਵੀ ਉਸ ਵਕਤ ਦੀ ਵੀਡੀਓ ਸਾਡੇ ਕੋਲ ਜਿਸ ਵਕਤ ਦਾ ਐਨਕਾਊਂਟਰ ਹੋ ਰਿਹਾ ਸੀ, ਕਿਉਂਕਿ ਉਹਦੇ ਵਿੱਚ ਉਹ ਬੰਦਾ ਮਾਫੀ ਮੰਗ ਰਿਹਾ ਸੀ, ਦੋਵੇਂ ਹੱਥ ਖੜੇ ਕਰਕੇ ਮਾਫੀ ਮੰਗ ਰਿਹਾ ਸੀ ਕਿ ਮੈਨੂੰ ਬਖਸ਼ ਦਿੱਤਾ ਜਾਵੇ, ਮੈਂ ਸਰੈਂਡਰ ਕਰਨ ਨੂੰ ਤਿਆਰ ਹਾਂ। ਪਰ ਉਹਨਾਂ ਨੇ ਫੇਰ ਵੀ ਉਸ ਤੇ ਗੋਲੀਆਂ ਚਲਾਈਆਂ। ਵਜ੍ਹਾ ਕੀ ਹੈ? ਮਾਮਲਾ ਕੀ ਹੈ? ਕਿ ਉਹਨਾਂ ਨੇ ਘਰ ਵਾਲਿਆਂ ਨੇ ਪੈਸੇ ਦਿੱਤੇ ਹੋਏ ਆ ਜਾਂ ਮਾਮਲਾ ਕਿਤੋਂ ਹੋਰ ਜੁੜਦਾ? ਉਹਨਾਂ ਦੇ ਪਰਿਵਾਰ ਬੰਨਿਓ ਜਸਪ੍ਰੀਤ ਦੇ ਇਹ ਵੀ ਗੱਲ ਕਹੀ ਜਾ ਰਹੀ ਹੈ, ਕਹਿੰਦੇ ਵੀ ਜਿਹੜੇ ਪਰਿਵਾਰ ਦਾ ਬੱਚਾ ਕਿਡਨੈਪਿੰਗ ਹੋਈ ਸੀ, ਯਾਨੀ Jaspreet Singh ਨੇ ਕੀਤਾ ਸੀ, ਉਸ ਪਰਿਵਾਰ ਨੇ ਕਹਿੰਦੇ ਪੈਸਾ ਦੇ ਕੇ ਪੁਲਿਸ ਮੁਲਾਜ਼ਮਾਂ ਨੂੰ ਐਨਕਾਊਂਟਰ ਕਰਵਾਇਆ। ਤਾਂ ਉਹੀ ਪੁਲਿਸ ਮੁਲਾਜ਼ਮਾਂ ਦੇ ਭਾਅ ਦੀ ਕਿਵੇਂ ਬਣੀ ਪਈ ਆ ਬਾਈ? ਹੁਣ ਉਹ ਕਦੇ ਤਾਂ ਸਮਾਧਾਂ ਤੇ ਜਾਂਦੇ ਨੇ ਰਾਤ ਨੂੰ, ਉਹ ਕਹਿੰਦੇ ਉੱਥੇ ਮਾਫੀ ਮੰਗਦੇ ਨੇ ਵੀ ਸਾਨੂੰ ਮਾਫੀ ਮਿਲ ਜੇ। ਭਲਾ ਸਮਾਧ ਤੇ ਜਾ ਕੇ ਮਾਫੀ ਕਿਵੇਂ ਮਿਲੂਗੀ? ਬੰਦਾ ਮਾਰ ਦਿੱਤਾ ਹੈ, ਫੇਕ ਐਨਕਾਊਂਟਰ ਕਰ ਦਿੱਤਾ ਹੈ, ਆਪਦੀ ਤੁਸੀਂ ਪੋਸਟ ਵਧਾਉਣ ਦੇ ਲਈ, ਆਪਦੇ ਪੈਸੇ ਖਾਣ ਪੀਣ ਦੇ ਲਈ ਤੁਸੀਂ ਇੱਕ ਬੰਦੇ ਦੀ ਜਾਨ ਦੀ ਕੀਮਤ ਇੰਨੀ ਕੁ ਵੀ ਨਹੀਂ ਸਮਝੀ। ਪਰ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।